ਤੁਹਾਨੂੰ ਦੱਸ ਰਿਹਾ, ਬਲੈਕਮੇਲਰਾਂ ਦਾ ਟੋਲਾ ਹੈਗਾ, ਢੋਂਗੀ ਬਾਬਾ ਵਾ। ਹੁਣ ਦੱਸਦੇ ਵੀ ਉਹ ਕੈਲੀਫੋਰਨੀਆ ਤੋਂ ਆਇਆ ਤੇ ਕੈਲੀਫੋਰਨੀਆ 'ਚ ਕਿਹੜੇ ਉਹਦੇ ਬਦਾਮਾਂ ਦੇ ਬਾਗ ਸੀ? ਡਰਾਈਵਰ ਸੀ ਉੱਥੇ, ਉਹ ਡਰਾਈਵਰੀ ਦਾ ਕੰਮ ਕਰਦਾ ਸੀ। ਹੁਣ ਉਹਨੂੰ ਲੱਗਾ ਵੀ ਮੈਂ ਪੰਜਾਬ 'ਚ ਆ ਜਾ, ਸ਼ਾਇਦ ਮੈਂ ਪੰਜਾਬ 'ਚ ਆ ਕੇ ਹੋਰ ਜ਼ਿਆਦਾ ਪੈਸੇ ਕਮਾ ਲਾਂਗਾ। ਕ੍ਰਿਸਚਨ ਭਾਈਚਾਰੇ ਚਾਰੇ ਨੂੰ ਟਾਰਗੇਟ ਕਰਕੇ ਪਹਿਲਾਂ ਕਹਿੰਦੀ ਸੀ ਮੈਂ ਕ੍ਰਿਸਚਨ ਆ, ਮੈਂ ਕ੍ਰਿਸਚਨ ਪਾਸਟਰ ਆ। ਫਿਰ ਉਸ ਤੋਂ ਬਾਅਦ ਇਹ ਕਹਿਣ ਲੱਗ ਪਈ ਮੈਂ ਹੁਣ ਸ਼ਿਵ ਸੈਨਾ ਚਲੇ ਗਈ ਹਾਂ, ਮੈਂ ਹਿੰਦੂ ਬਣ ਗਈ ਹਾਂ। ਫਿਰ ਹੁਣ ਕਹਿਣ ਲੱਗ ਪਈ ਮੈਂ ਸਿੱਖ ਬਣ ਗਈ ਹਾਂ। ਸੋ ਇਹ ਸਾਰੇ ਧਰਮਾਂ ਨੂੰ ਵਰਗਲਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਲੋਕ ਔਰ ਇਹ ਸਾਡੇ ਕੋਲ ਪੈਸਿਆਂ ਦੀ ਮੰਗ ਕਰਦੇ ਆ ਵੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਆਪਣੇ ਰੱਬ ਦਾ ਨਾਮ ਲੈਂਦੇ ਨੇ, ਉਹ ਇਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਵੀ ਇਹ ਕਿਉਂ ਇਹ ਰੱਬ ਦਾ ਨਾਮ ਲੈ ਰਹੇ ਆ।
ਵਨੀਤ ਕੌਰ ਤੇ U S A ਵਾਲੇ ਬਾਬੇ ਤੇ ਭੜਕੇ Khambra Church ਦੇ ਪ੍ਰਧਾਨ ਜਤਿੰਦਰ ਗੌਰਵ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਵਨੀਤ ਕੌਰ ਅਤੇ U S A ਵਾਲੇ ਬਾਬਾ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਉਦਾਸੀ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਈਸਾਈ ਭਾਈਚਾਰੇ ਬਾਰੇ ਗਲਤ ਟਿੱਪਣੀ ਕੀਤੀ ਸੀ ਤੇ ਜਿਸ ਨੂੰ ਲੈ ਕੇ ਪੁਲਿਸ ਨੇ ਉਹਨਾਂ ਦੋਵਾਂ ਤੇ ਪਰਚਾ ਵੀ ਦਰਜ ਕਰ ਦਿੱਤਾ ਸੀ, ਦੋ ਸੌ ਪਚਾਨਵੇਂ ਏ ਦੀ ਧਾਰਾ ਲਗਾਤੀ ਸੀ। ਲੇਕਿਨ ਪਰਚਾ ਦਰਜ ਹੋਣ ਤੋਂ ਬਾਅਦ ਵੀ ਪੁਲਿਸ ਨੇ ਇਹਨਾਂ ਦੋਵਾਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ, ਜਿਸ ਨੂੰ ਲੈ ਕੇ ਅੱਜ Khambra Church ਦੇ ਪ੍ਰਧਾਨ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਸੱਤ ਦਿਨਾਂ ਦੇ ਵਿੱਚ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਮਸੀਹ ਭਾਈਚਾਰਾ ਸੜਕਾਂ ਤੇ ਆ ਕੇ ਰੋਸ ਪ੍ਰਦਰਸ਼ਨ ਕਰੇਗਾ।
ਹੈਗਾ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਪ੍ਰੈਸ ਕਾਨਫਰੰਸਾਂ ਕਰਦੀ ਸੀ। ਪਹਿਲਾਂ ਕਹਿੰਦੀ ਸੀ ਮੈਂ ਕ੍ਰਿਸਚਨ ਆ, ਮੈਂ ਕ੍ਰਿਸਚਨ ਪਾਸਟਰ ਆ। ਫਿਰ ਉਸ ਤੋਂ ਬਾਅਦ ਇਹ ਕਹਿਣ ਲੱਗ ਪਈ ਮੈਂ ਹੁਣ ਸ਼ਿਵ ਸੈਨਾ ਚਲੇ ਗਈ ਹਾਂ, ਮੈਂ ਹਿੰਦੂ ਬਣ ਗਈ ਹਾਂ। ਫਿਰ ਹੁਣ ਕਹਿਣ ਲੱਗ ਪਈ ਮੈਂ ਸਿੱਖ ਬਣ ਗਈ ਹਾਂ। ਸੋ ਇਹ ਸਾਰੇ ਧਰਮਾਂ ਨੂੰ ਵਰਗਲਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਲੋਕ ਔਰ ਇਹ ਸਾਡੇ ਕੋਲ ਪੈਸਿਆਂ ਦੀ ਮੰਗ ਕਰਦੇ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਤੁਹਾਨੂੰ ਦਿਖਾਇਆ ਸੀ ਮੈਂ ਵੀ ਦਸ ਕਰੋੜ ਰੁਪਈਆ ਸਾਡੇ ਕੋਲ ਮੰਗਦੇ ਨੇ, ਦਸ ਕਿੱਲੇ ਜਗ੍ਹਾ ਮੰਗਦੇ ਨੇ। ਹੋਰ ਵੀ ਇਹ ਬੜਾ ਵੱਡਾ ਗੈਂਗ ਹੈ, ਬੜਾ ਵੱਡਾ ਸਕੈਮ ਹੈ ਇਹ। ਮੈਂ ਪ੍ਰਸ਼ਾਸਨ ਨੂੰ ਕਰਦਾ ਇਹਦੀ ਜਾਂਚ ਕੀਤੀ ਜਾਵੇ ਔਰ ਇਹ ਲੋਕ ਜਿਹੜੇ ਨੇ ਇਹ ਆਪਣੇ ਪੈਸਿਆਂ ਦੇ ਕਰਕੇ ਸਮਾਜ ਨੂੰ ਗਲਤ ਰੀਪ੍ਰਜ਼ੈਂਟ ਕਰ ਰਹੇ ਨੇ, ਸਮਾਜ ਨੂੰ ਗੰਦ ਸਮਾਜ 'ਚ ਫੈਲਾ ਰਹੇ ਨੇ। ਔਰ ਮੈਂ ਅਸੀਂ ਗਰੀਬਾਂ ਦੀ ਮਦਦ ਕਰ ਸਕਦੇ ਹਾਂ, ਸਾਡੇ ਕੋਲ ਪੰਜ ਹਜ਼ਾਰ ਵਿਧਵਾਵਾਂ ਭੈਣਾਂ ਹੈਗੀਆਂ, ਅਸੀਂ ਉਹਨਾਂ ਨੂੰ ਰਾਸ਼ਨ ਦੇ ਸਕਦੇ ਹਾਂ, ਅਸੀਂ ਗਰੀਬ ਘਰ ਦੀ ਕੁੜੀਆਂ ਦੇ ਭੈਣਾਂ ਦੇ ਆਪਣੇ ਦੇ ਵਿਆਹ ਕਰ ਸਕਦੇ ਹਾਂ, ਅਸੀਂ ਕਿਸੇ ਦਾ ਇਲਾਜ ਕਰ ਸਕਦੇ ਹਾਂ। ਆਹ ਤੁਸੀਂ ਦੇਖ ਰਹੇ ਹੋ ਸਾਡਾ ਸੋਫੀਆ ਇੰਸਟੀਚਿਊਟ ਆਫ ਐਕਸੀਲੈਂਸੀ ਆ, ਇੱਥੇ ਬੱਚਿਆਂ ਦੀ ਅਸੀਂ I S the ਟਰੇ ਟ੍ਰੇਨਿੰਗ ਕਰਾਉਂਦੇ, ਪੀ ਸੀ ਐਸ ਦੀ ਟ੍ਰੇਨਿੰਗ ਕਰਦੇ ਹਾਂ। ਸਾਡਾ ਸੁਪਨਾ ਇਹ ਹੈ, ਸਾਡੇ ਫਾਦਰ ਸਾਹਿਬ ਉਹਨਾਂ ਦਾ ਸੁਪਨਾ ਇਹ ਹੈਗਾ ਵੀ ਕੋਈ ਸਬਜ਼ੀ ਵਾਲਾ ਵਾ, ਕੋਈ ਰੇਹੜੀ ਵਾਲਾ ਵਾ, ਕੋਈ ਰਕਸ਼ੇ ਵਾਲਾ ਵਾ, ਉਹਦਾ ਬੱਚਾ ਵੀ I S ਕਰੇ, ਪੀ ਸੀ ਐਸ ਕਰੇ ਔਰ ਆਪਣੇ ਦੇਸ਼ ਦਾ, ਆਪਣੇ ਪਰਿਵਾਰ ਦਾ ਨਾਮ ਉੱਚਾ ਕਰੇ। ਔਰ ਇਹ ਲੋਕਾਂ ਨੂੰ ਅਸੀਂ ਫੂਟੀ ਕੌੜੀ ਨਹੀਂ ਦੇ ਸਕਦੇ। ਬਾਕੀ ਅਸੀਂ ਸਮਾਜ ਦੇ ਨਾਲ ਖੜ੍ਹੇ ਹਾਂ, ਸਮਾਜ ਨੂੰ ਬਹੁਤ ਵੱਡੀ ਸੇਧ ਅਸੀਂ ਦੇ ਰਹੇ ਹਾਂ। ਦੇਖੋ, ਤੁਸੀਂ ਦੇਖ ਰਹੇ ਹੋ ਕ੍ਰਿਸਚਨ ਭਾਈਚਾਰੇ ਦੇ ਸਕੂਲ ਕਿੱਡੀ ਵੱਡੀ ਗਿਣਤੀ 'ਚ ਨੇ, ਕ੍ਰਿਸਚਨ ਭਾਈਚਾਰੇ ਦੇ ਕਾਲਜ ਕਿੱਡੀ ਵੱਡੀ ਗਿਣਤੀ 'ਚ ਨੇ, ਕ੍ਰਿਸਚਨ ਭਾਈਚਾਰੇ ਦੇ ਹੋਸਪਿਟਲ ਕਿੱਡੀ ਵੱਡੀ ਗਿਣਤੀ 'ਚ ਨੇ। ਮਗਰ ਇਹ ਲੋਕ ਜਿਹੜੇ ਨੇ ਬਲੈਕਮੇਲ ਕਰਦੇ ਨੇ ਵੀ ਕ੍ਰਿਸਚਨ ਭਾਈਚਾਰੇ ਉਹਨਾਂ ਨੂੰ ਪੈਸੇ ਦੇਵੇ ਔਰ ਇਹ ਬਾਰ-ਬਾਰ ਤਾਂ ਸਾਡੇ ਲਈ ਖਿਲਾਫ ਸਾਡੇ ਬੋਲਦੇ ਨੇ। ਤੁਹਾਨੂੰ ਦੱਸ ਰਿਹਾ, ਬਲੈਕਮੇਲਰਾਂ ਦਾ ਟੋਲਾ ਹੈਗਾ, ਢੋਂਗੀ ਬਾਬਾ ਵਾ। ਹੁਣ ਦੱਸਦੇ ਵੀ ਉਹ ਕੈਲੀਫੋਰਨੀਆ ਤੋਂ ਆਇਆ ਤੇ ਕੈਲੀਫੋਰਨੀਆ 'ਚ ਕਿਹੜੇ ਉਹਦੇ ਬਦਾਮਾਂ ਦੇ ਬਾਗ ਸੀ? ਡਰਾਈਵਰ ਸੀ ਉੱਥੇ, ਉਹ ਡਰਾਈਵਰੀ ਦਾ ਕੰਮ ਕਰਦਾ ਸੀ। ਹੁਣ ਉਹਨੂੰ ਲੱਗਾ ਵੀ ਮੈਂ ਪੰਜਾਬ 'ਚ ਆ ਜਾ, ਸ਼ਾਇਦ ਮੈਂ ਪੰਜਾਬ 'ਚ ਆ ਕੇ ਹੋਰ ਜ਼ਿਆਦਾ ਪੈਸੇ ਕਮਾ ਲਾਂਗਾ। ਕ੍ਰਿਸਚਨ ਭਾਈਚਾਰੇ ਚਾਰੇ ਨੂੰ ਟਾਰਗੇਟ ਕਰਕੇ, ਇਹ ਕ੍ਰਿਸਚਨ ਭਾਈਚਾਰੇ ਨੂੰ ਨਾ ਸੌਫਟ ਟਾਰਗੇਟ ਸਮਝਦੇ ਨੇ। ਇਹ ਸਮਝਦੇ ਨੇ ਵੀ ਕ੍ਰਿਸਚਨ ਭਾਈਚਾਰੇ ਨੂੰ ਟਾਰਗੇਟ ਕਰ ਦਿਆਂਗੇ, ਜੋ ਮਰਜ਼ੀ ਇਹਨਾਂ ਦੇ ਖਿਲਾਫ ਬੋਲ ਦਿਆਂਗੇ, ਸਾਡੇ ਖਿਲਾਫ ਕੋਈ ਬੋਲਣ ਵਾਲਾ ਨਹੀਂ ਹੈ, ਇਹਨਾਂ ਨੂੰ ਨੱਥ ਪੂਰੀ ਵਧੀਆ ਤਰੀਕੇ ਨਾਲ ਅਸੀਂ ਪਾਵਾਂਗੇ।
ਹਾਲਾਂਕਿ ਪਰਚਾ ਦਰਜ ਹੋ ਗਿਆ, ਪਰ ਦੋਵਾਂ ਦੀ ਰਲ ਕੇ ਪੀਸੀ ਕਰਨ ਦਾ ਮਤਲਬ ਤੁਸੀਂ ਕੀ ਸਮਝਦੇ ਹੋ?
ਜੀ, ਦੋਵੇਂ ਰਲ ਕੇ ਇਕੱਠੇ ਕੰਮ ਕਰ ਰਹੇ ਆ, ਦੋਵੇਂ ਜੋੜਾ ਬਣ ਕੇ ਕੰਮ ਕਰ ਰਹੇ ਆ। ਦੇਖੋ, ਜੇ ਤੇ ਧਰਮ ਦੀ ਗੱਲ ਕਰਦਾ ਹੋਵੇ ਬਾਬਾ, ਤੇ ਕੀ ਲੋੜ ਉਹਨੂੰ ਇਸ ਲੇਡੀਜ਼ ਨੂੰ ਲੈ ਕੇ ਜਾਣ ਦਾ? ਕੀ ਲੋੜ ਉਹਨੂੰ ਉਹਨੂੰ ਲੇਡੀਜ਼ ਨੂੰ ਥਾਂ ਥਾਂ ਕੇ ਥਾਂ ਤੇ ਲੈ ਕੇ ਜਾਂਦਾ ਏ? ਇਹ ਸੋ ਇਹ ਟੋਲਾ ਜਿਹੜਾ ਵਾ ਬਲੈਕਮੇਲਰਾਂ ਦਾ ਟੋਲਾ ਹੈਗਾ। ਇਹ ਸਾਨੂੰ ਜਿਹੜਾ ਵਾ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦੇ ਨੇ, ਮਗਰ ਇਹ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰਦੇ ਨੇ, ਕਦੀ ਸਾਨੂੰ ਕਿਸ ਗੱਲ ਦੇ ਨਾਲ ਪਰੇਸ਼ਾਨ ਕਰਦੇ ਨੇ। ਦੇਖੋ ਤੁਸੀਂ, ਇਹ ਵੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਆਪਣੇ ਰੱਬ ਦਾ ਨਾਮ ਲੈਂਦੇ ਨੇ, ਉਹ ਇਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਵੀ ਇਹ ਕਿਉਂ ਇਹ ਰੱਬ ਦਾ ਨਾਮ ਲੈ ਰਹੇ ਆ। ਦੱਸੋ, ਤੁਸੀਂ ਵੀ ਲੈ ਲਓ, ਤੁਸੀਂ ਲੋਕਾਂ ਨੂੰ ਕਨਵਰਟ ਕਰੀ ਜਾਓ, ਜਿੰਨਾ ਮਰਜ਼ੀ ਕਨਵਰਟ ਕਰੀ ਜਾਵੇ ਜਿਹੜਾ ਮਰਜ਼ੀ ਕਿਸੇ ਨੂੰ। ਇਹਦੇ ਵਿੱਚ ਦੇਖੋ, ਆਪਣੀ ਮਰਜ਼ੀ ਦੇ ਨਾਲ ਤੁਸੀਂ ਜਿਹੜੇ ਮਰਜ਼ੀ ਧਰਮ ਨੂੰ ਮੰਨ ਸਕਦੇ ਹੋ, ਜਿਹੜੇ ਮਰਜ਼ੀ ਧਰਮ ਤੇ ਜਾ ਸਕਦੇ ਹੋ, ਸੰਵਿਧਾਨ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਹਾਂ, ਫੋਰਸਫੁਲੀ ਕਿਸੇ ਨੂੰ ਕੋਈ ਕਨਵਰਟ ਕਰਦਾ ਵਾ ਜਾਂ ਪੈਸੇ ਦਾ ਲਾਲਚ ਦਿੰਦਾ ਵਾ, ਉਹ ਤੇ ਜ਼ਰੂਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਅੱਜ ਅਸੀਂ ਪ੍ਰੈਸ ਕਾਨਫਰੰਸ 'ਚ ਵੀ ਇਹੋ ਦੱਸਿਆ ਔਰ ਸੀਪੀ ਸਾਹਿਬ ਨਾਲ ਵੀ ਸਾਡੀ ਇਹ ਗੱਲ ਹੋਈ ਆ ਵੀ ਸੱਤ ਦਿਨ ਜਿਹੜੇ ਆ ਅਸੀਂ ਵੇਟ ਕਰਾਂਗੇ, ਸੱਤ ਦਿਨ ਦੇ ਵਿੱਚ ਵਿੱਚ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੋਗੇ ਜੋੜੇ ਨੂੰ ਤੇ ਬਹੁਤ ਵਧੀਆ ਵਾ, ਨਹੀਂ ਤੇ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ।